ਦੋਸਤੋ, ਅੱਜ ਕੱਲ੍ਹ ਸੇਬ ਦਾ ਸੀਜ਼ਨ ਚੱਲ ਰਿਹਾ ਹੈ ਤੇ ਜਿੱਥੇ ਵੀ ਆਪਾਂ ਜਾਂਦੇ ਹਾਂ ਪੰਜਾਬ ਦੇ ਵਿੱਚ, ਹਰ ਦੁਕਾਨਾਂ, ਰੇਹੜੀਆਂ ਤੇ ਰੇਹੜਿਆਂ ਤੇ ਸੇਬ ਆਮ ਮਿਲਦੇ ਆ। ਸੀਜ਼ਨਲ ਫਲ ਹੈ, ਖਾਣਾ ਚਾਹੀਦਾ। ਪਰ ਸੇਬ ਜਿਹੜਾ ਆਪਾਂ ਖਾਂਦੇ ਹਾਂ, ਮੋਸਟਲੀ ਜ਼ਿਆਦਾਤਰ ਆਪਾਂ ਚੰਗੀ ਸਿਹਤ ਵਾਸਤੇ ਖਾਂਦੇ ਹਾਂ, ਚੰਗੇ ਗੁਣਾਂ ਲਈ। ਪਰ ਇਹਦੇ ਵਿੱਚ ਕੁਝ ਗੱਲਾਂ ਨੇ ਜਿਹੜੀਆਂ ਸਾਡੇ ਅਣਜਾਣਪੁਣੇ ਕਰਕੇ ਜਾਂ ਸਾਨੂੰ ਜਾਣਕਾਰੀ ਦੀ ਘਾਟ ਕਰਕੇ ਕਈ ਵਾਰੀ ਨੁਕਸਾਨਦਾਇਕ ਹੋ ਜਾਂਦੀਆਂ ਨੇ। ਤਾਂ ਜੇ ਆਮ ਤੌਰ ਤੇ ਦੇਖੀਏ, ਸੇਬ ਜਿਹੜੇ ਹੈ ਇਹ ਮਤਲਬ ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਜਾਂ ਫਿਰ ਇਹ ਆਸਟ੍ਰੇਲੀਆ ਵਰਗੇ ਦੇਸ਼ਾਂ ਤੋਂ ਬਾਹਰੋਂ ਆਉਂਦੇ ਨੇ। ਤਾਂ ਇਹ ਤੋੜਨ ਤੋਂ ਲੈ ਕੇ ਆਪਣੇ ਤੱਕ ਪਹੁੰਚਣ ਲਈ ਇਹਨਾਂ ਨੂੰ ਇੱਕ ਹਫ਼ਤੇ ਤੋਂ ਲੈ ਕੇ ਕਈ ਵਾਰੀ 3 ਮਹੀਨੇ ਤੱਕ ਦਾ ਸਮਾਂ ਲੱਗ ਜਾਂਦਾ, ਕਿਉਂਕਿ ਜਿਹੜੇ ਬਾਹਰੋਂ ਸੇਬ ਆਉਂਦੇ ਨੇ ਆਸਟ੍ਰੇਲੀਆ ਵਗੈਰਾ ਤੋਂ, ਉਹ ਕੰਟੇਨਰਾਂ 'ਚ ਆਉਂਦੇ ਨੇ, ਪਾਣੀ ਵਾਲੇ ਜਹਾਜ਼ਾਂ ਦੇ ਵਿੱਚ, ਸਮੁੰਦਰਾਂ ਦੇ ਵਿੱਚ ਦੀ ਹੋ ਕੇ, ਤਾਂ 3-3 ਮਹੀਨਿਆਂ 'ਚ ਪਹੁੰਚਦੇ। ਹੁਣ ਤੁਸੀਂ ਸੋਚੋ ਵੀ 3 ਮਹੀਨੇ ਤੱਕ ਇਹ ਸੇਬ ਕਿਵੇਂ ਸਹੀ ਰਹਿ ਜਾਂਦਾ, ਸਾਫ਼ ਸੁਥਰਾ ਤੇ ਵਧੀਆ ਤਾਜ਼ਾ ਕਿਵੇਂ ਰਹਿ ਜਾਂਦਾ? ਇਹਦੇ ਪਿੱਛੇ ਇੱਕ ਕਾਰਨ ਹੈ ਤੇ ਮੈਨੂੰ ਲੱਗਦਾ ਕਿ ਇਹਨੂੰ ਸਮਝਣਾ ਬਹੁਤ ਜ਼ਰੂਰੀ ਹੈ ਵੀ ਇਹ 3 ਮਹੀਨੇ ਤੱਕ ਜਾਂ ਇੰਨੇ ਸਮੇਂ, ਲੰਬੇ ਸਮੇਂ ਤੱਕ ਇਹ ਸੇਬ ਜਿਹੜਾ ਹੈ ਸਾਫ਼ ਸੁਥਰਾ ਤੇ ਤਾਜ਼ਾ ਕਿਵੇਂ ਰਹਿੰਦਾ। ਆਓ ਤੁਹਾਨੂੰ ਇਹਦੀ ਅਸਲੀ ਗੱਲ ਸਮਝਾਉਂਦੇ ਹਾਂ ਕਿ ਇਹ ਸਿਹਤ ਲਈ ਚੰਗਾ ਹੋਣ ਦੇ ਨਾਲ ਨਾਲ ਕਈ ਵਾਰੀ ਨੁਕਸਾਨ ਕਿਵੇਂ ਕਰ ਜਾਂਦਾ ਸਾਡੇ ਲਈ। ਇਸ ਗੱਲ ਨੂੰ ਸਮਝਣਾ ਜ਼ਰੂਰੀ ਹੈ। ਆਓ ਤੁਹਾਨੂੰ ਮੈਂ ਇੱਕ ਚੀਜ਼ ਦਿਖਾਵਾਂ, ਨੇੜੇ ਹੋ ਜਾਓ। ਇਹਦੇ ਵਿੱਚ ਤੁਸੀਂ ਦੇਖੋਗੇ ਦੋਸਤੋ, ਆ ਮੇਰੇ ਤੁਸੀਂ ਜਿਹੜਾ ਕਟਰ ਹੈ, ਚਾਕੂ ਹੈ, ਇਹਦੇ ਨਾਲ ਜੇ ਤੁਸੀਂ ਧਿਆਨ ਨਾਲ ਦੇਖੋਗੇ ਨਾ, ਆ ਦੇਖੋ, ਤੁਸੀਂ ਦੇਖ ਰਹੇ ਹੋ ਇਹਦੇ ਉੱਤੇ ਆ ਤੁਸੀਂ ਨਜ਼ਰ ਆ ਰਿਹਾ ਨਾ ਤੁਹਾਨੂੰ, ਜਿਹੜਾ ਇਹ ਤੁਸੀਂ ਦੇਖ ਰਹੇ ਹੋ, ਇਹ ਆਪਾਂ ਬਿਲਕੁਲ ਥੋੜਾ ਜਿਹਾ ਲਾਇਆ। ਹੁਣ ਅਸਲ ਦੇ ਵਿੱਚ ਹੈ ਕੀ ਦੋਸਤੋ? ਇਹ ਮੋਮ ਹੈ, ਜਿਹਨੂੰ ਆਪਾਂ ਅੰਗਰੇਜ਼ੀ ਦੇ ਵਿੱਚ ਵੈਕਸ ਕਹਿੰਦੇ ਆ। ਤਾਂ ਹੁੰਦਾ ਕੀ ਹੈ, ਜਦੋਂ ਸੇਬ ਤੋੜੇ ਜਾਂਦੇ ਨੇ, ਇਹ ਖਰਾਬ ਨਾ ਹੋਣ ਇਸ ਕਰਕੇ ਇਹਨਾਂ ਨੂੰ ਮਤਲਬ ਮੋਮ ਹੈ ਜਿਹੜੀ ਪਿਘਲੀ ਹੋਈ, ਉਹਦੇ ਵਿੱਚ ਦੀ ਕੱਢਿਆ ਜਾਂਦਾ। ਤਾਂ ਉਹਦੇ ਨਾਲ ਇਹਦੇ ਉੱਪਰ ਮੋਮ ਦੀ ਇੱਕ ਪਰਤ ਲੱਗ ਜਾਂਦੀ ਹੈ ਤੇ ਪਰਤ ਜਿਹੜੀ ਹੈ ਉਹ ਜਿਹੜਾ ਬਾਹਰਲਾ ਵਾਤਾਵਰਨ ਹੈ ਉਹਦੇ ਕਰਕੇ ਸੇਬ ਬਚਿਆ ਰਹਿੰਦਾ ਮੋਮ ਕਰਕੇ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਰੇਹੜਿਆਂ ਤੋਂ, ਦੁਕਾਨਾਂ ਤੋਂ ਸੇਬ ਲਏ ਤੇ ਉਸੇ ਤਰ੍ਹਾਂ ਕਈ ਵਾਰੀ ਇਦਾਂ ਹੀ ਦੰਦੀਆਂ ਨਾਲ ਵੱਢ ਵੱਢ ਕੇ ਖਾ ਲੈਂਦੇ ਹਾਂ ਜਾਂ ਕੱਟਿਆ ਤੇ ਫਟਾਫਟ ਖਾ ਲਿਆ। ਇਹ ਗਲਤ ਤਰੀਕਾ ਹੈ, ਕਿਉਂਕਿ ਤੁਸੀਂ ਦੇਖੋ ਵੀ ਇੰਨੀ ਥੋੜਾ ਜਿਹਾ ਆਪਾਂ ਸਾਫ਼ ਕਰਿਆ, ਤੁਸੀਂ ਆਹ ਦੁਬਾਰੇ ਦੇਖ ਲਓ, ਆਪਾਂ ਆਹ ਦੇਖੋ ਥੋੜਾ ਜਿਹਾ ਸਾਫ਼ ਕਰ ਰਹੇ ਹਾਂ, ਬਿਲਕੁਲ ਥੋੜੀ ਜਿਹੀ ਥਾਂ ਦੇ ਉੱਤੋਂ ਆਪਾਂ ਸਾਫ਼ ਕਰਿਆ। ਆਹ ਦੇਖੋ, ਇੰਨੀ ਇਹ ਜਿਹੜੀ ਉਤਰੀ ਹੈ ਮੋਮ ਹੈ, ਤੇ ਜੇ ਇੰਨੀ ਕੁ ਜਗ੍ਹਾ ਤੋਂ ਇੰਨੀ ਜ਼ਿਆਦਾ ਮੋਮ ਉਤਰੇ, ਪੂਰੇ ਇੱਕ ਸੇਬ ਤੋਂ ਕਿੰਨੀ ਮੋਮ ਹੋਊਗੀ? ਤੇ ਜੇ ਆਪਾਂ ਇੱਕ ਤੋਂ ਵੱਧ ਸੇਬ ਖਾ ਲਿਆ ਤਾਂ ਸਾਡੇ ਸਰੀਰ 'ਚ ਕਿੰਨੀ ਮੋਮ ਵਗ ਜੂ? ਤੇ ਸਾਡਾ ਜਿਹੜਾ ਡਾਈਜੈਸਟ ਸਿਸਟਮ ਹੈ ਉਹ ਮੋਮ ਨੂੰ ਹਜਮ ਨਹੀਂ ਕਰਦਾ। ਇਹ ਮੋਮ ਹੌਲੀ ਹੌਲੀ ਸਾਡੇ ਖੂਨ ਦੇ ਵਿੱਚ ਘੁਲ ਕੇ ਤੇ ਸਾਡੇ ਦਿਮਾਗ ਤੱਕ ਜਾਂ ਬਾਕੀ ਅੰਗਾਂ ਤੱਕ ਵਗ ਜਾਂਦੀ ਹੈ ਤੇ ਬਹੁਤ ਭਿਆਨਕ ਨੁਕਸਾਨ ਕਰਦੀ ਹੈ। ਇਹ ਕੈਂਸਰ ਵਰਗੇ ਖਤਰਨਾਕ ਕਾਰਨ ਮਤਲਬ ਬਣਦੀ ਹੈ, ਬਿਮਾਰੀਆਂ ਦਾ ਕਾਰਨ ਬਣਦੀ ਹੈ। ਸੋ ਹੁਣ ਇਹਨੂੰ ਸਹੀ ਤਰੀਕੇ ਨਾਲ ਵਰਤਣ ਦਾ ਜਿਹੜਾ ਢੰਗ ਆ ਉਹ ਕੀ ਹੈ, ਉਹਨੂੰ ਸਮਝ ਲੈਂਦੇ ਆ। ਜਦੋਂ ਵੀ ਤੁਸੀਂ ਸੇਬ ਖਰੀਦੋ ਤਾਂ ਸਭ ਤੋਂ ਪਹਿਲਾਂ ਸੇਬ ਨੂੰ ਜੇ ਹੋ ਸਕੇ ਤਾਂ ਇਹਨੂੰ ਗਰਮ ਪਾਣੀ ਦੇ ਨਾਲ ਧੋ ਲਓ, ਕਿਉਂਕਿ ਗਰਮ ਪਾਣੀ ਜਦੋਂ ਇਹਦੇ ਉੱਪਰ ਆਪਾਂ ਪਾਉਂਦੇ ਆ ਤਾਂ ਉਹ ਕੀ ਹੁੰਦਾ, ਗਰਮ ਪਾਣੀ ਮੋਮ ਨੂੰ ਪਿਘਲਾ ਕੇ ਬਿਲਕੁਲ ਖਾਲੀ ਕਰ ਦਿੰਦਾ, ਸਾਫ਼ ਕਰ ਦਿੰਦਾ, ਉਤਰ ਜਾਂਦੀ ਹੈ। ਇਹਦੇ ਉੱਪਰ ਤੁਸੀਂ ਦੇਖੋਗੇ ਕੂਲਾ ਹੈ ਇਸ ਵਕਤ। ਤੇ ਜੇਕਰ ਤੁਹਾਡੇ ਕੋਲ ਸਮਾਂ ਹੈ ਨਹੀਂ ਇਹਨੂੰ ਧੋਣ ਦਾ, ਤਾਂ ਦੂਜਾ ਤਰੀਕਾ ਜਿਹੜਾ ਹੈ ਉਹ ਇਹ ਹੈ ਕਿ ਇਹਨੂੰ ਤੁਸੀਂ ਕੱਟੋ ਕਿਸੇ ਚਾਕੂ ਜਾਂ ਕਟਰ ਨਾਲ ਤੇ ਇਹਦਾ ਜਿਹੜਾ ਛਿਲਕਾ ਹੈ ਉਹਨੂੰ ਛਿਲਕੇ ਨੂੰ ਉਤਾਰ ਕੇ ਖਾਓ। ਬਸ ਇਹ ਦੋ ਤਰੀਕੇ ਹੈ। ਜੇਕਰ ਤੁਸੀਂ ਇਹਨੂੰ ਇਸੇ ਤਰ੍ਹਾਂ ਦੰਦੀ ਵੱਢ ਕੇ ਖਾਓਗੇ ਜਾਂ ਇਸੇ ਤਰ੍ਹਾਂ ਕੱਟ ਕੇ ਖਾਓਗੇ ਤਾਂ ਇਹ ਮੋਮ ਵੀ ਸਾਡੇ ਸਰੀਰ ਦੇ ਅੰਦਰ ਜਾਊਗੀ ਤੇ ਇਹ ਮੋਮ ਇੰਨੀ ਥੋੜ੍ਹੇ ਹਿੱਸੇ ਦੇ ਵਿੱਚ ਇੰਨੀ ਮੋਮ ਵਗ ਗਈ, ਜਦੋਂ ਜ਼ਿਆਦਾਤਰ ਮੋਮ ਜਾਊਗੀ ਤਾਂ ਉਹ ਨਤੀਜਨ ਸਾਡੇ ਲਈ ਭਿਅੰਕਰ ਬਿਮਾਰੀਆਂ ਦਾ, ਕੈਂਸਰ ਵਰਗੀਆਂ ਬਿਮਾਰੀਆਂ ਦਾ ਕਾਰਨ ਬਣੂਗੀ। ਸੋ ਮੇਰੀ ਤਾਂ ਇਹੀ ਬੇਨਤੀ ਹੈ, ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਤੇ ਦੂਜੀ ਗੱਲ ਤੁਸੀਂ ਦੇਖਿਓ, ਆਪ ਤਜਰਬਾ ਵੀ ਕਰਕੇ ਦੇਖਿਓ ਤੇ ਆਪਦੇ ਵਿਚਾਰ ਵੀ ਜ਼ਰੂਰ ਦੱਸਿਓ। ਸਾਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਬਾਈ ਜੀ।